ਸੱਚੀ ਆਖਦਾ ਬਠਿੰਡੇ ਵਾਲਾ ਗੱਲ ਬਈ।
ਸੱਚੀ ਆਖਦਾ ਬਠਿੰਡੇ ਵਾਲਾ ਗੱਲ ਬਈ।
ਓ ਬੀਬਾ ਕਰਨਗੇ ਮਸਲੇ ਦਾ ਹੱਲ ਬਈ।
ਬੀਬਾ ਕਰਨਗੇ ਮਸਲੇ ਦਾ ਹੱਲ ਬਈ।
ਪੰਮੀ ਤੱਕੜੀ ਦਾ ਨਾਮ ਚਮਕਾਉਣਾ ਦੋਸਤੋ, ਆਪਾਂ ਤੱਕੜੀ ਦਾ, ਤੱਕੜੀ ਦਾ।
ਤੱਕੜੀ ਦਾ ਬਟਨ ਦਬਾਉਣਾ ਦੋਸਤੋ ਏ, ਆਪਾਂ ਤੱਕੜੀ ਦਾ, ਤੱਕੜੀ ਦਾ, ਤੱਕੜੀ ਦਾ ਬਟਨ ਦਬਾਉਣਾ ਦੋਸਤੋ ਏ, ਆਪਾਂ ਤੱਕੜੀ ਦਾ।
ਕੇ ਬੀਬਾ ਜੀ ਦੇ ਵਿਚਾਰ ਸੁਣਨ ਆਏ ਹੋ ਹੋਰ ਵੀ।
ਭੋਟੂ ਸ਼ਾਹ, ਤੇਰਾ ਲੀਡਰਾਂ ਨਾਲ ਬੜਾ ਵਾਹ ਵਾਸਤਾ ਰਿਹਾ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਨਾਲ ਬੜੇ ਲੰਬੇ ਸਮੇਂ ਤੋਂ ਜੁੜਿਆ। ਇਲੈਕਸ਼ਨ 'ਚ ਖੜੇ ਹੋਣ ਬਾਰੇ ਨਹੀਂ ਸੋਚਿਆ?
ਲੈ ਕਮਲੀਏ, ਮੈਂ ਤਾਂ ਆਪਦੀਆਂ ਲੱਤਾਂ ਤੇ ਨਹੀਂ ਖੜਾ ਹੋ ਸਕਦਾ, ਇਲੈਕਸ਼ਨ ਤੇ ਸਵਾਹ ਖੜਾ ਹੋਣਾ। ਮੈਂ ਇੱਕ ਵਾਰੀ ਆਜ਼ਾਦ ਵੋਟਾਂ ਤੇ ਖੜ ਗਿਆ।
ਤੁਸੀਂ ਇੱਕ ਵਾਰੀ ਆਜ਼ਾਦ ਵੋਟਾਂ 'ਚ ਖੜ ਗਏ।
ਮੈਂ ਆਪਦਾ ਚੋਣ ਨਿਸ਼ਾਨ ਰੱਖ ਲਿਆ ਸਾਈਕਲ।
ਚੋਣ ਨਿਸ਼ਾਨ ਰੱਖ ਲਿਆ ਸਾਈਕਲ।
ਜਦ ਮੈਂ ਵੋਟਾਂ ਮੰਗਣ ਗਿਆ, ਮੈਂ ਕਿਹਾ, ਬਾਈ ਜੀ, ਮੇਰੇ ਸਾਈਕਲ ਦਾ ਧਿਆਨ ਰੱਖੋਗੇ?
ਫੇਰ?
ਕਹਿੰਦੇ, ਵਗ ਜਾ ਸਹੁਰੀ ਦਿਆ, ਸਾਡੀ ਤੇ ਆਪਣੀ ਸਕੂਟਰੀ ਚੋਰੀ ਹੋਈ ਹੈ।
ਚੋਣ ਨਿਸ਼ਾਨ ਬਦਲ ਲੈਣਾ ਸੀ।
ਉਸ ਤੋਂ ਬਾਅਦ ਮੈਂ ਆਪਦਾ ਚੋਣ ਨਿਸ਼ਾਨ ਰੱਖ ਲਿਆ ਦੀਵਾ।
ਦੀਵਾ।
ਮੈਂ ਵੋਟਾਂ ਮੰਗਣ ਗਿਆ, ਮੈਂ ਕਿਹਾ, ਭੈਣ ਜੀ, ਦੀਵੇ ਦਾ ਧਿਆਨ ਰੱਖੋਗੇ?
ਫੇਰ?
ਕਹਿੰਦੀਆਂ, ਭੋਟੂ ਸ਼ਾਹ, ਹੁਣ ਤਾਂ ਬੱਲਬਾਂ ਦਾ ਜ਼ਮਾਨਾ ਆ ਗਿਆ, ਤੂੰ ਹਜੇ ਵੀ ਦੀਵਾ ਚੁੱਕੀ ਫਿਰਦਾ। ਉਹ ਤੋਂ ਬਾਅਦ ਮੈਂ ਚੋਣ ਨਿਸ਼ਾਨ ਰੱਖ ਲਿਆ ਅੰਬ।
ਚੋਣ ਨਿਸ਼ਾਨ ਰੱਖ ਲਿਆ ਅੰਬ।
ਮੈਂ ਪਿੰਡ ਵਾਲਿਆਂ ਨੂੰ ਕਿਹਾ, ਬਾਈ, ਅੰਬ ਦਾ ਧਿਆਨ ਰੱਖੋਗੇ? ਕਹਿੰਦੇ, ਤੂੰ ਵੋਟਾਂ 'ਚ ਅੰਬ ਲੈਣ ਨੂੰ ਖੜਿਆ। ਮੇਰੇ ਤੋਂ ਗਲਤੀ ਇਹ ਹੋ ਗਈ, ਜੇ ਮੈਂ ਚੋਣ ਨਿਸ਼ਾਨ ਰੱਖਿਆ ਹੁੰਦਾ ਤੱਕੜੀ, ਤੇ ਹੁਣ ਐਮਐਲਏ ਬਣੂਗਾ ਸ਼੍ਰੋਮਣੀ ਅਕਾਲੀ।
ਬਹਿੰਦਾ।
ਨਾ ਪਾਇਲਟ ਬਹਿੰਦਾ।
ਨਾ ਪਾਇਲਟ ਬਹਿੰਦਾ।
ਜਹਾਜ਼ ਫਿਰ ਵੀ ਉੱਡਦਾ ਹੈ।
ਹਾਏ ਹਾਏ, ਬਣਾਇਆ ਕਾਹਦਾ ਤੇ ਉੱਡਦਾ ਕਿਵੇਂ?
ਮੈਂ ਕਾਪੀ 'ਚੋਂ ਵਰਕਾ ਪਾੜ ਕੇ ਬਣਾਇਆ ਤੇ ਫੂਕ ਮਾਰ ਕੇ ਉੱਡਦਾ ਹੈ। ਮੈਂ
6500 ਰੁਪਏ ਦੇ ਟੈਸਟ ਸੀ ਜੇ ਬਾਹਰ ਕਰਵਾਈਏ ਤਾਂ ਉੱਥੇ ਸਿਰਫ 350 ਰੁਪਏ ਦੇ ਵਿੱਚ ਟੈਸਟ ਹੋਏ ਸੀ। ਇੰਨਾ ਫਰਕ ਆ ਉੱਤੇ। ਐਡੇ ਵੱਡੇ ਹਸਪੀਟਲ ਦੇ ਵਿੱਚ ਜਾ ਕੇ ਹਰੇਕ ਬੰਦਾ, ਗਰੀਬ ਬੰਦਾ ਜਿਹੜਾ ਕਦੇ ਪੀਜੀਆਈ ਜਾਣ ਵਾਸਤੇ ਸੋਚਣਾ ਪੈਂਦਾ ਸੀ ਕਿ ਮੈਂ ਕੀ ਆਪਦਾ ਗਹਿਣੇ ਰੱਖ ਕੇ ਕੁਝ ਲੈ ਕੇ ਜਾਊਂਗਾ ਪੀਜੀਆਈ ਆਪਦੇ ਮਰੀਜ਼ ਨੂੰ, ਜੇ ਪੀਜੀਆਈ ਚ ਲੈ ਕੇ ਵੀ ਜਾਣਗੇ ਵੀ ਭਾਈ ਬੇਨਤੀ ਕਰਦੇ ਕਿ ਮੈਨੂੰ ਸਹਿਯੋਗ ਦਿਓ। ਸਾਥੀਓ, ਪ੍ਰਕਾਸ਼ ਸਿੰਘ ਜੀ ਬਾਦਲ ਤੋਂ ਲੈ ਕੇ ਸੁਖਬੀਰ ਸਿੰਘ ਜੀ ਬਾਦਲ, ਬੀਬਾ ਹਰਸਿਮਰਤ ਕੌਰ ਜੀ ਬਾਦਲ, ਬਿਕਰਮਜੀਤ ਸਿੰਘ ਜੀ ਮਜੀਠੀਆ, ਪੂਰਾ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਤੇ ਪੂਰੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹਮੇਸ਼ਾ ਹਰੇਕ ਵਰਗ ਦੇ ਪੱਖ ਦੇ ਲਈ ਸੋਚਦੀ ਆ। ਇਸ ਕਰਕੇ ਆਪਾਂ ਇੱਕ ਭੁੱਲ ਕਰ ਲਈ, ਇਹ ਤੋਂ ਪਹਿਲਾਂ ਭੁੱਲ ਕਰ ਲਈ ਆਪਾਂ ਸਿਰਫ।
ਬੀਬਾ ਜੀ ਪਹੁੰਚ ਚੁੱਕੇ ਨੇ। ਬੀਬੀਓ, ਤੁਹਾਡੇ ਤੇ ਬੜਾ ਮਾਣ ਹੈ ਬੀਬਾ ਹਰਸਿਮਰਤ ਕੌਰ ਬਾਦਲ ਨੂੰ। ਆਪਣੀ ਨਿਮਾਣੀ ਸੇਵਾਦਾਰ ਨੂੰ ਇਸ ਵਾਰ ਚੌਥੀ ਵਾਰ ਮੈਂਬਰ ਪਾਰਲੀਮੈਂਟ ਬਣਾਓ, ਜੇ ਤੇ ਦੁਬਾਰਾ ਏਮਜ਼ ਵਰਗੇ ਹਸਪਤਾਲ, ਸਪੋਰਟਸ ਸਟੇਡੀਅਮ, ਐਡੇ ਐਡੇ ਕੈਂਸਰ ਦੇ ਇੰਸਟੀਟਿਊਟ, ਐਡੀਆਂ ਪਾਰਕਾਂ, ਐਡੇ ਫਲਾਈਓਵਰ, ਇੰਨੇ ਕੰਮ ਜਿਹੜੇ ਬੀਬਾ ਜੀ ਨੇ ਇੱਥੇ ਕਰਵਾ ਦਿੱਤੇ ਆ, ਉਹ ਕਿਸੇ ਹੋਰ ਨੇ ਅੱਜ ਤੱਕ ਨਹੀਂ ਕੀਤੇ।
ਦੋਨੇ ਹੱਥ ਖੜੇ ਕਰਕੇ, ਦੋਨੇ, ਪਲੀਜ਼, ਦੋਨੇ ਹੱਥ ਖੜੇ ਕਰਕੇ। ਬੀਬਾ ਹਰਸਿਮਰਤ ਕੌਰ ਜੀ ਬਾਦਲ
ਜਿੰਦਾਬਾਦ!
ਬੇਨਤੀ ਆ, ਬੈਠ ਜਾਓ, ਬੈਠ ਜਾਓ, ਬੀਬਾ ਜੀ ਨੇ ਅੱਗੇ ਨਹੀਂ ਹੋਣਾ।
ਕਿੱਥੇ ਲਾਉਂਗੇ?
ਤੱਕੜੀ ਦੇ।
ਵੋਟ ਕਿਹਨੂੰ ਪਾਉਂਗੇ? ਮੋਹਰ ਕਿਹਨੂੰ ਲਾਉਂਗੇ?
ਤੱਕੜੀ ਦੇ।
ਬੀਬਾ ਹਰਸਿਮਰਤ ਕੌਰ ਜੀ ਪਹੁੰਚ ਚੁੱਕੇ ਆ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਬੀਬਾ ਹਰਸਿਮਰਤ ਕੌਰ ਜੀ ਬਾਦਲ ਜਿੰਦਾਬਾਦ। ਜੋ ਆਪਣੇ ਵਿਚਾਰ ਜਾਰੀ ਰੱਖਣ ਬੀਬੀ ਰੂਪ ਕੌਰ ਜੀ।
ਜੀ ਸਮੂਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਵਰਕਰ ਸਾਹਿਬਾਨ, ਬਹੁਤ ਹੀ ਅਜ਼ੀਜ਼ ਧੋਬੀਆਣਾ ਬਸਤੀ ਦੇ ਮੇਰੇ ਆਪਣੇ ਬਜ਼ੁਰਗ ਵੀਰੋ, ਭੈਣੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਇੱਥੇ ਬਸਤੀ ਦਾ ਸਕੂਲ ਜਿਹੜਾ ਛੱਪੜ ਦੇ ਉੱਤੇ ਮਿੱਟੀ ਪਾ ਕੇ ਦੋ ਕਮਰੇ ਸੀਗੇ ਮੇਰਾ ਖਿਆਲ, ਬੱਚਿਆਂ ਦੇ ਇੱਕ ਸੀਗਾ ਤੇ ਬੱਚਿਆਂ ਦੀ ਗਿਣਤੀ ਘੱਟ ਹੋਣ ਕਾਰਨ ਉਹ ਸਕੂਲ ਨੂੰ ਬੰਦ ਕਰ ਦਿੱਤਾ ਗਿਆ ਸੀ। ਤੇ ਤੁਸੀਂ ਸਾਰੇ ਮੇਰੇ ਕੋਲ ਆਏ ਤੇ ਬਾਦਲ ਸਾਹਿਬ ਤੋਂ ਮੈਂ ਆਰਡਰ ਵਾਪਸ ਕਰਵਾਏ, ਫਿਰ ਉੱਥੇ ਚਾਰ ਕਮਰੇ ਬਣਵਾਏ ਤੇ ਹੁਣ ਤਾਂ ਮੈਨੂੰ ਲੱਗਦਾ ਇੰਨਾ ਵੱਡਾ ਸਾਰਾ ਉੱਥੇ ਹੌਲੀ ਹੌਲੀ ਆਪਾਂ ਇੰਨੇ ਕਮਰੇ ਪਾ ਕੇ ਇੰਨਾ ਵਧੀਆ ਤੁਹਾਡਾ ਸਕੂਲ।
ਬਈ ਪੜ੍ਹਾਈ ਨਹੀਂ ਹੈਗੀ ਹਜੇ ਉੱਥੇ ਬੱਚਿਆਂ ਦੀ ਇੰਨੀ ਵਧੀਆ ਜੀ।
ਹੁਣ ਤਾਂ ਟੀਚਰ ਤਾਂ ਹੁਣ ਜਿਹੜਾ ਕੰਮ ਆਪਾਂ ਛੱਡ ਕੇ ਗਏ ਸੀ ਨਾ, ਤੇ ਉੱਤੇ ਝਾੜੂ ਫੇਰਤਾ, ਤੁਹਾਡੀ ਸਹੂਲਤਾਂ ਦੇ ਉੱਤੇ ਝਾੜੂ ਫੇਰਤਾ, ਸਾਰੇ ਝੂਠੇ ਲਾਰੇ ਲਾਤੇ। ਹੁਣ ਸਮਾਂ ਆ ਗਿਆ ਕਿ ਤੁਹਾਡੇ ਹੱਥ ਵਿੱਚ ਜੋ ਤਾਕਤ ਹੈ ਨਾ, ਉਸ ਤਾਕਤ ਦੇ ਨਾਲ ਤੁਸੀਂ ਪੰਜੇ ਤੇ ਝਾੜੂ ਦੇ ਉੱਤੇ ਝਾੜੂ ਫੇਰੋ ਤੇ ਤੱਕੜੀ ਨੂੰ ਲੈ ਕੇ ਆਓ ਤਾਂ ਕਿ ਤੁਹਾਡੇ ਕੰਮ ਸਾਰੇ ਕੰਮ ਅੱਗੇ ਚੱਲਣ। ਸੋ ਮੈਂ ਆਸ ਕਰਦੀ ਹਾਂ ਕਿ ਆਉਣ ਵਾਲੀ ਪਹਿਲੀ ਤਰੀਕ ਨੂੰ ਤੁਸੀਂ ਸਿਰਫ ਆਪਦੀ ਨਹੀਂ, ਲੇਕਿਨ ਜਿੱਥੇ ਵੀ ਤੁਹਾਡੇ ਦੋਸਤ, ਮਿੱਤਰ, ਰਿਸ਼ਤੇਦਾਰ ਨੇ, ਦੇਖੋ, ਇੱਕ ਪਾਸੇ ਉਹ ਸੱਚੀ ਸੁੱਚੀ ਤੱਕੜੀ ਜਿਹਨੇ ਕਦੇ ਝੂਠਾ ਲਾਰਾ ਨਹੀਂ ਲਾਇਆ, ਕਦੇ ਝੂਠ ਨਹੀਂ ਬੋਲਿਆ, ਕਦੇ ਧੋਖਾ ਨਹੀਂ ਕੀਤਾ, ਜੋ ਕਿਹਾ ਤੁਹਾਡੇ ਸਾਹਮਣੇ ਆ ਕਰਕੇ ਦਿਖਾਇਆ। ਤੇ ਦੂਜੇ ਪਾਸੇ ਭਾਵੇਂ ਘਰ ਘਰ ਨੌਕਰੀ ਦਾ ਝੂਠ ਹੋਏ, ਭਾਵੇਂ ਕਰਜ਼ਾ ਮਾਫੀ ਦਾ ਝੂਠ ਹੋਏ, ਭਾਵੇਂ ਹਜ਼ਾਰ ਹਜ਼ਾਰ ਰੁਪਇਆ ਦੇਣ ਦਾ ਬੀਬੀਆਂ ਦੇ ਨਾਲ ਵੱਡਾ ਧੋਖਾ ਹੋਏ, ਅੱਜ ਇਹ ਬੇਈਮਾਨ ਮੁੱਖ ਮੰਤਰੀ ਬੈਠ ਕੇ ਹੱਸਦਾ ਹੈ ਕਿ ਬੀਬੀਆਂ ਨੂੰ ਤਾਂ ਕੁਝ ਦਿੱਤਾ ਵੀ ਨਹੀਂ, ਕੱਲੇ ਸੁਪਨਾ ਦਿਖਾਤਾ, ਲਾਰਾ ਦਿਖਾਤਾ 1000 ਰੁਪਏ ਦਾ, ਮੇਰੀ ਤਾਂ ਸਰਕਾਰ ਬਣ ਗਈ 1000 ਰੁਪਏ 'ਚ। ਸੋ ਹੁਣ ਸਮਾਂ ਆ ਗਿਆ ਜਿੱਥੇ ਇਹਨੂੰ ਸਬਕ ਸਿਖਾਣਾ ਹੈ। ਤੇ ਮੈਂ ਆਸ ਕਰਦੀ ਹਾਂ ਕਿ ਜਦ ਆਉਣਗੇ ਤੁਹਾਡੇ ਕੋਲ ਵੋਟਾਂ ਵਾਸਤੇ, ਕਿਉਂਕਿ ਤੁਹਾਡੀ ਵੋਟਾਂ, ਗਰੀਬ ਦੀ ਵੋਟਾਂ ਨਾਲ ਸਰਕਾਰ ਬਣਦੀ ਹੈ, ਤੇ ਫਿਰ ਗਰੀਬ ਦਾ ਹੁਣ ਬਾਦਲ ਸਾਹਿਬ ਆਟਾ ਦਾਲ ਦੇ ਕੇ ਗਏ ਸੀ, 30 ਕਿਲੋ ਕਣਕ ਦਿੱਤੀ ਤਾਂ ਕਿ 30 ਦਿਨ ਤੁਹਾਡੇ ਘਰ 'ਚ ਰੋਟੀ ਪੱਕੇ ਤੇ ਦਾਲ ਦੇ ਨਾਲ ਤੁਹਾਡੇ ਬੱਚੇ ਰੋਟੀ ਖਾਣ। ਦੱਸੋ ਫਿਰ ਪੰਜੇ ਨੇ ਉਹਨੂੰ ਕੱਟ ਕੇ 15 ਕਿਲੋ ਕਰਤਾ, ਕਾਰਡ ਵੀ ਕੱਟਤੇ, ਕਣਕ ਵੀ ਅੱਧੀ ਕਰਤੀ, ਤੇ ਆਹ ਝਾੜੂ ਵਾਲੇ ਨੇ ਤਾਂ ਜਮਾਂ ਹੀ ਝਾੜੂ ਮਾਰ ਕੇ ਬਾਕੀ ਕਾਰਡ ਵੀ ਕੱਟਤੇ, 5 ਕਿਲੋ ਆਟਾ ਕਰ ਛੱਡਿਆ। ਸੋ ਚੰਗੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਰੋਟੀ ਦਿੰਦੇ ਨੇ ਜਾਂ ਜਿਹੜੇ ਤੁਹਾਨੂੰ ਝੂਠ ਮਾਰ ਕੇ ਸੁਪਨੇ ਦਿਖਾਉਂਦੇ ਨੇ ਤਾਂ ਜੋ ਮਿਲਦਾ ਉਹ ਵੀ ਤੁਹਾਡੇ ਤੋਂ ਖੋਹ ਲੈਂਦੇ ਨੇ। ਹੁਣ ਇਹੋ ਜਿਹਿਆਂ ਨੂੰ ਸਬਕ ਸਿਖਾਉਣਾ ਹੈ। ਸ਼ਗਨ ਦੇ ਚੈੱਕ ਬਾਦਲ ਸਾਹਿਬ ਦਿੰਦੇ ਸੀ, ਦੱਸੋ ਕਿਸੇ ਧੀ ਦਾ ਸ਼ਗਨ ਦਾ ਚੈੱਕ ਆਇਆ ਮੁੜ ਕੇ? ਹਾਂ, ਪੈਨਸ਼ਨ ਬਾਦਲ ਸਾਹਿਬ ਨੇ ਕਿਹਾ ਪੈਨਸ਼ਨ ਤਾਂ ਪੈਨਸ਼ਨ ਮਿਲਦੀ ਸੀ। ਆਹ ਕਹਿੰਦੇ ਨੇ 2500 ਪੈਨਸ਼ਨ ਦਵਾਂਗੇ, ਤੇ 7 ਸਾਲਾਂ 'ਚ ਕਿਹੜੇ ਬਜ਼ੁਰਗ ਦੀ 2500 ਆਈ ਹੈ? ਮੈਨੂੰ ਹੱਥ ਖੜੇ ਕਰਕੇ ਦੱਸੋ।
ਤੀਆਂ ਦੀ ਕੱਟਤੀ ਹੈ, ਆਣੀ ਤਾਂ ਕੀ ਹੈ, ਪੈਨਸ਼ਨ ਵੀ ਕੱਟਤੀ ਤਾਂ ਵਧਾਈ ਵੀ ਨਹੀਂ। ਆ ਬੱਚਿਆਂ ਨੂੰ ਸਾਈਕਲਾਂ ਮਿਲਦੀ ਸੀ ਸਕੂਲ ਜਾਣ ਵਾਸਤੇ, ਉਹ ਵੀ ਬੰਦ ਕਰਤਾ। ਅਸੀਂ ਵਜ਼ੀਫੇ ਦਿੰਦੇ ਸੀ, ਉਹ ਵੀ ਬੰਦ ਕਰਤੇ। ਦੂਜੇ ਛੋਟੇ ਬੱਚਿਆਂ ਨੂੰ ਖੇਡਾਂ ਦਾ ਸਮਾਨ ਦਿੰਦੇ ਸੀ, ਜਿਮ ਦਿੰਦੇ ਸੀ, ਉਹ ਵੀ ਬੰਦ ਕਰਤਾ। ਜੇ ਦਵਾਈਆਂ ਵਾਸਤੇ ਤੁਹਾਨੂੰ, ਹਾਂ ਬਿਲਕੁਲ, ਦਵਾਈਆਂ ਵਾਸਤੇ ਤੁਹਾਨੂੰ ਮਦਦ ਮਿਲਦੀ ਸੀ, ਮਕਾਨਾਂ ਵਾਸਤੇ ਮਦਦ ਮਿਲਦੀ ਸੀ, ਗੈਸ ਸਿਲੰਡਰ, ਚੁੱਲ੍ਹੇ ਮਿਲਦੇ ਸੀ, ਵਜ਼ੀਫੇ ਮਿਲਦੇ ਸੀ, ਹਰ ਪੱਖੋਂ ਤੁਹਾਡੀ ਮਦਦ ਕਰਦੇ ਸੀ। ਸਾਰਾ ਕੁਝ ਬੰਦ ਕਰਕੇ ਜਿਹੜੀ ਚੀਜ਼ ਦੀ ਗੁਟਕਾ ਸਾਹਿਬ 'ਚ ਸਹੁੰ ਖਾਧੀ ਸੀ ਕਿ ਅਸੀਂ ਬੰਦ ਕਰ ਦਾਂਗੇ ਨਸ਼ੇ, ਆਹ ਝੂਠਾ ਝਾੜੂ ਕਹਿੰਦਾ ਸੀ 10 ਦਿਨਾਂ ਦੀ ਖੇਡ ਹੈ। 7 ਸਾਲ ਹੋ ਗਏ, ਨਸ਼ੇ ਬੰਦ ਹੋਏ ਨੇ ਕਿ ਚਾਰ ਗੁਣਾ ਵਧੇ ਨੇ, ਦੱਸੋ? ਸਿਖਰਾਂ ਤਾਈਂ ਪਹੁੰਚ ਗਏ। ਹੁਣ ਸੱਚ ਸੱਚ ਮੈਨੂੰ ਦੱਸੋ, 10 ਸਾਲ ਪਹਿਲੇ ਜਦ ਸਾਡੀ ਸਰਕਾਰ ਆਉਂਦੀ ਸੀ ਕਿ ਤੁਹਾਡੇ ਧੋਬੀਆਣਾ ਬਸਤੀ 'ਚ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ 10 ਸਾਲ ਪਹਿਲੇ? ਨਹੀਂ ਸੁਣਿਆ ਸੀ ਨਾ? ਕਿਉਂ ਨਹੀਂ ਸੁਣਿਆ ਸੀ? ਕਿਉਂਕਿ ਤੁਹਾਡੀ ਤਕੜੀ ਦੀ ਸਰਕਾਰ ਇਹ ਨਸ਼ੇ ਵੀ ਫੜਦੀ ਸੀ ਤੇ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹ 'ਚ ਧੱਕਦੀ ਸੀ, ਤਾਂ ਕਿ ਉਹਨਾਂ ਦੇ ਨਸ਼ੇ ਤੁਹਾਡੇ ਜਵਾਕਾਂ ਤਾਈਂ ਨਾ ਪਹੁੰਚਣ। ਇਹਨਾਂ ਦੋਵਾਂ ਨੇ ਭੰਡੀ ਪ੍ਰਚਾਰ ਕੀਤਾ, ਅਕਾਲੀ ਦਲ ਨਸ਼ੇ ਵੇਚਦੀ, ਅਸੀਂ ਖਤਮ ਕਰਾਂਗੇ। ਤੇ ਖਤਮ ਕੀ ਕਰਨਾ, ਚਾਰ ਗੁਣੇ ਵਧਾਤੇ। ਗਲੀ ਗਲੀ ਤਾਈਂ ਕੋਈ ਨੁੱਕੜ ਇਹੋ ਜਿਹਾ ਨਹੀਂ ਜਿੱਥੇ ਸ਼ਰੇਆਮ ਨਸ਼ੇ ਨਹੀਂ ਵਿਕ ਰਹੇ ਨੇ। ਤੇ ਜਿਹੜੇ ਕਹਿੰਦੇ ਸੀ ਵੱਡੇ ਮਗਰਮੱਛ ਫੜਾਂਗੇ, ਅੱਜ ਮਗਰਮੱਛਾਂ ਦੇ ਨਾਲ ਸਾਂਝ ਪਾ ਕੇ ਜਵਾਨੀ ਖਤਮ ਕਰ ਰਹੇ ਨੇ ਪੰਜਾਬ ਦੀ। ਪੈਸੇ ਦੇ ਦਿਓ, ਜਾਓ ਖਾ ਜਾਓ ਪੰਜਾਬ ਦੀ ਜਵਾਨੀ। ਅੱਜ ਰੋਜ਼ ਮਾਵਾਂ ਦੇ ਪੁੱਤ ਟੀਕੇ ਲਾ ਲਾ ਮਰ ਰਹੇ ਨੇ। 10 ਤੇ 35 ਨੌਜਵਾਨ ਤਾਂ ਤੁਹਾਡੇ ਇਸ ਮੁਹੱਲੇ 'ਚ ਹੀ ਮਰ ਗਏ। ਤੇ ਫਿਰ ਕਿੱਥੇ ਜਾਣਗੀ ਮਾਵਾਂ, ਜਿਹੜਾ ਇੰਨਾ ਔਖਾ ਸੌਖਾ ਹੋ ਕੇ ਪਹਿਲੇ ਪੁੱਤ ਪਾਲਦੀਆਂ ਨੇ, ਪੜ੍ਹਾ ਲਿਖਾ ਕੇ ਵੱਡਾ ਕਰਦੀਆਂ, ਇਸ ਕਰਕੇ ਤਾਂ ਕਿ ਇਹਨਾਂ ਦਾ ਚਿੱਟਾ ਇਹਨਾਂ ਨੂੰ ਖਾ ਜਾਏ? ਕਿਹੜੇ ਮੂੰਹ ਦੇ ਨਾਲ ਆ ਕੇ ਵੋਟਾਂ ਮੰਗਦੇ ਨੇ? ਸੋ ਮੈਂ ਬੇਨਤੀ ਕਰਦੀ ਹਾਂ, ਇਹਨਾਂ ਦੇ ਝੂਠੇ ਝਾਂਸਿਆਂ 'ਚ ਨਹੀਂ ਫਸਣਾ। ਹੁਣ ਨਵੇਂ ਸੁਪਨੇ ਦਿਖਾਣਗੇ। ਪਹਿਲੇ 1000 ਰੁਪਏ ਤਾਂ ਦਿੱਤਾ ਨਹੀਂ, ਤਾਂ ਤੁਹਾਨੂੰ ਪਤਾ ਹੈ ਕਿ ਝਾੜੂ ਤੇ ਪੰਜੇ ਦੀ ਭਾਈਵਾਲੀ ਹੋ ਗਈ ਹੈ। ਸਾਰੇ ਦੇਸ਼ 'ਚ ਇਕੱਠੇ ਹੋ ਕੇ ਨਵੀਂ ਪਾਰਟੀ ਖੜੀ ਕਰਤੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਹਜੇ ਵੀ ਮੂਰਖ ਸਮਝਦੇ ਨੇ। ਕਹਿੰਦੇ ਪੰਜਾਬ 'ਚ ਨਹੀਂ ਹੋਈ ਅਜੇ। ਤੇ ਪੁੱਛੋ ਬਈ, ਜਿੱਤ ਕੇ ਤੁਸੀਂ ਦਿੱਲੀ ਕਿਹੜੇ ਖਾਤੇ ਜਾਓ? ਕਹਿੰਦੇ ਫੇਰ ਤਾਂ ਗੱਠਜੋੜ 'ਚ ਜਾਵਾਂਗੇ। ਕਿਉਂ ਝੂਠ ਬੋਲਦੇ ਨੇ? ਕਿਉਂਕਿ ਪਹਿਲੇ ਉਹਨਾਂ ਦਾ ਝੂਠ ਚੱਲ ਗਿਆ, ਹੁਣ ਇਹ ਝੂਠ ਮਾਰ ਰਹੇ ਨੇ। ਹੁਣ ਇਕੱਠੇ ਹੋ ਕੇ ਝੂਠ। ਹੁਣ ਕੀ ਕਹਿੰਦਾ, ਮੈਂ ਸੁਣ ਰਹੀ ਸੀ ਉਸ ਦਿਨ ਰਾਹੁਲ ਗਾਂਧੀ ਪੰਜੇ ਨੂੰ ਕਹਿੰਦਾ, ਪੰਜਾਬ, ਮੈਂ ਦੇਸ਼ ਦੀ ਬੀਬੀਆਂ ਨੂੰ ਦੱਸਣਾ ਚਾਹੁੰਦਾ ਹੈ ਕਿ ਸਾਡੀ ਬਣਾ ਦਿਓ ਸਰਕਾਰ, ਤੁਹਾਨੂੰ 1-1 ਲੱਖ ਰੁਪਇਆ ਦੇਵਾਂਗੇ। ਮੈਂ ਕਿਹਾ ਵਾਹ ਬਈ, 1000 ਤਾਂ ਅਜੇ ਪਹੁੰਚੇ ਨਹੀਂ, ਤੂੰ ਲੱਖ ਦੇ। ਜੋ ਗੱਪ ਛੱਡ ਦਿੰਦਾ, ਜੋ ਮਰਜ਼ੀ ਗੱਪ ਛੱਡ ਦੋ, ਬਸ ਕੁਰਸੀ ਤਾਈਂ ਪਹੁੰਚਣਾ ਹੈ। ਲਾਰੇ ਲਾ ਲਓ। ਸੋ ਬਥੇਰੇ ਲਾਰੇ ਹੋ ਗਏ, ਲੋਕੀ ਅੱਕ ਗਏ, ਬੇਰੋਜ਼ਗਾਰ ਬੱਚੇ ਦਰ ਦਰ ਫਿਰਦੇ ਨੇ, ਕੋਈ ਨੌਕਰੀ ਦਾ ਕੋਈ ਸਾਧਨ ਨਹੀਂ। ਨਸ਼ੇ ਤੋਂ ਤੁਸੀਂ ਔਖੇ ਹੋਏ ਹੋ। ਆ ਚੋਰੀਆਂ, ਚਕੈਰੀਆਂ, ਲੁੱਟਾਂ ਖੋਹਾਂ ਤੋਂ ਇਲਾਵਾ ਹੋਰ ਕੁਝ ਹੋ ਨਹੀਂ ਰਿਹਾ ਇੱਥੇ। ਇੱਕ ਵਿਕਾਸ ਦੀ ਕੋਈ ਇੱਟ ਨਹੀਂ। ਮੈਂ ਮਾਣ ਨਾਲ ਕਹਿ ਸਕਦੀ ਹਾਂ, ਸੇਵਾ ਬਖਸ਼ੀ, ਆ ਜਾ ਕੇ ਦੇਖੋ ਏਮਜ਼ ਵਰਗਾ ਹਸਪਤਾਲ, ਜਿਹੋ ਜਿਹਾ ਤੁਹਾਡਾ ਇਲਾਜ ਹੁੰਦਾ ਹੈ। ਇੰਨਾ ਵੱਡਾ ਹਸਪਤਾਲ ਕਦੇ ਦੇਖਿਆ ਹੈ?
ਜਦ ਬਣ ਰਿਹਾ ਸੀ ਤਾਂ ਵੀ ਰੋਜ਼ਗਾਰ ਦਾ ਸਾਧਨ, ਤੇ ਹੁਣ ਬਣ ਗਿਆ, ਨੌਕਰੀਆਂ ਵੀ ਲੱਗ ਰਹੀਆਂ ਤੇ ਇਲਾਜ ਵੀ ਵਧੀਆ ਹੋ ਰਿਹਾ ਹੈ। ਉਹਦੇ ਬਾਅਦ ਦੱਸੋ, ਹਾਂ, 10 ਰੁਪਏ ਦੀ ਪਰਚੀ ਦੇ ਨਾਲ ਲੱਖਾਂ ਦਾ ਇਲਾਜ। ਤੇ ਇਹਨਾਂ ਨੇ ਦੱਸੋ ਇੱਕ ਚੀਜ਼ ਜੇ ਬਣਾ ਕੇ ਦਿੱਤੀ ਹੈ? ਆਹ ਸੈਂਟਰਲ ਯੂਨੀਵਰਸਿਟੀ ਬਣਾਈ, ਵੱਡੇ ਵੱਡੇ ਕਾਰਖਾਨੇ, ਤਾਂ ਕਿ ਤੁਹਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੇ। ਸਾਰਾ ਕੁਝ ਬੰਦ ਕਰਕੇ ਪੰਜਾਬ ਦੇ ਉੱਤੇ ਕਰਜ਼ਾ ਚਾੜ੍ਹਤਾ। ਹੁਣ ਤੁਹਾਡੇ ਕੋਲ ਵੋਟਾਂ ਮੰਗਣ ਵਾਸਤੇ ਆਣਗੇ, ਜਿਵੇਂ ਇਹਨਾਂ ਨੇ ਤੁਹਾਡੇ ਸੁਪਨਿਆਂ 'ਚ ਪਾਣੀ ਫੇਰਿਆ ਹੈ। ਜਿਸ ਦਿਨ ਤਕੜੀ ਦੀ ਸਰਕਾਰ ਬਣਾ ਦੀ, ਇੱਕ ਵਾਰ ਫੇਰ ਤੁਹਾਡੇ ਕਾਰਡ ਪਹਿਲੇ ਵੀ ਅਸੀਂ ਦਿੱਤੇ ਸੀ, ਗਾਂਹ ਫੇਰ ਬਹਾਲ ਕਰਾਂਗੇ ਜਿੰਨੇ ਵੀ ਇਹਨਾਂ ਨੇ ਕੱਟੇ। ਇੱਕ ਵਾਰ ਫੇਰ ਸ਼ਗਨ ਦੇ ਚੈੱਕ ਆਉਣਗੇ, ਇੱਕ ਵਾਰ ਫੇਰ ਮਕਾਨ ਦੇ ਚੈੱਕ ਆਉਣਗੇ, ਇੱਕ ਵਾਰ ਫੇਰ ਨੌਕਰੀਆਂ ਲੱਗਣਗੀਆਂ ਤੇ ਇਹ ਨਸ਼ੇ ਨੂੰ ਜੜ੍ਹੋਂ ਪੱਟ ਕੇ ਖਤਮ ਮੈਂ ਤੁਹਾਨੂੰ ਕਰਕੇ ਦਿਖਾਵਾਂਗੀ। ਇਹ ਤਾਂ ਹੋ ਸਕਦਾ ਹੈ ਜਿਹੜਾ ਤੁਹਾਡੇ ਹੱਥ ਵਿੱਚ ਤਾਕਤ ਹੈ ਵੋਟ, ਉਹ ਵੋਟ ਤਕੜੀ ਨੂੰ ਪਾ ਕੇ ਆ ਦਿੱਲੀ ਦੇ ਦਲਾਲ ਜਿਹੜੇ ਪੰਜਾਬ ਨੂੰ ਵੇਚ ਛੱਡਿਆ ਦਿੱਲੀ ਆਪਣੀ ਕੁਰਸੀ ਖਾਤਰ। ਇਹ
ਹਰਸਿਮਰਤ ਕੌਰ ਬਾਦਲ
ਤੁਹਾਡੇ ਸਾਰਿਆਂ ਦਾ ਇੱਥੇ ਆਉਣ ਵਾਸਤੇ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਤੇ ਬੇਨਤੀ ਕਰਦੀ ਹਾਂ, ਤਿੰਨ ਦਿੱਲੀ ਦੀ ਪਾਰਟੀਆਂ ਇਕੱਠੇ ਹੋ ਕੇ
ਬਹੁਤ ਚਿਰ ਦੇ ਰੈਲੀ ਕੱਢੀ ਜਾਂਦੇ ਆ। ਲਾ ਦੋ ਨਾਅਰਾ, ਲਾ ਦੋ।
ਨਾਅਰਾ ਕਿਹੜਾ ਲਾਉਂਦੇ ਸੀਗੇ ਹੁਣ?
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਬੀਬਾ ਹਰਸਿਮਰਤ ਕੌਰ ਬਾਦਲ।